ਹਾਂ ਵੀਰੇ, 3 ਮਹੀਨਿਆਂ ਤੋਂ ਉੱਪਰ ਗੱਭਣ ਆ, 4 ਕੁ ਦਿਨ ਉੱਪਰ ਲੈ ਗੱਭਣ ਹੋ ਗਈ।
3 ਮਹੀਨੇ ਤੋਂ ਉੱਪਰ ਗੱਭਣ ਆ ਗਈ, ਮਤਲਬ ਵੀ ਚੌਥਾ ਮਹੀਨਾ ਲੱਗ ਗਿਆ।
ਹਾਂ, 12ਵੇਂ ਆਪਣਾ, ਹਾਂ, ਚੌਥਾ ਮਹੀਨਾ ਲੱਗ ਗਿਆ।
ਚੌਥਾ। ਇਹ ਕੱਟੀ ਇਹਦੀ?
ਇਹ ਕੱਟੀ ਆ, ਇਹ ਕੋਹੇਨੂਰ ਦੀ ਕੱਟੀ ਆ ਇਹ।
ਠੀਕ। ਇਹ ਕੱਟੀ ਲਕਸ਼ਮੀ ਡੇਅਰੀ ਵਾਲੇ ਦੇ ਕੋਹੇਨੂਰ ਦੀ ਹੈਗੀ।
ਹਾਂ ਵੀਰੇ, ਪਰ ਇਹ ਨਾ ਥੋੜੀ ਆਪਣੇ।
ਹੁਣ ਦੁੱਧ ਕਿੰਨਾ ਹੋਊਗਾ?
ਹੁਣ ਇਹਦੇ ਥੱਲੇ ਵੀਰੇ 8 ਕਿਲੋ ਦੁੱਧ ਹੈਗਾ।
8 ਕਿਲੋ ਆ।
ਹਾਂ ਵੀਰੇ।
ਇਹ ਬਈ ਤਾਜੀ ਨੇ ਕਿੰਨਾ ਕੁ ਦੁੱਧ ਦਿੱਤਾ ਗਾ?
ਇਹਨੇ ਵੀਰੇ ਸੱਜਰ ਸੀ ਜਦੋਂ, ਇਹਨੇ 15 ਲੀਟਰ ਤੋਂ ਬਾਹਰ ਚੱਲੀ ਆ ਇਹ।
ਸੱਜਰ। ਬਾਕੀ ਤੁਹਾਨੂੰ ਕੱਟੀ ਦਿਖਾ ਦਿੰਦੇ ਆਪਾਂ ਇੱਕ ਵਾਰੀ। ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਕੋਹੀਨੂਰ ਬੋਲ ਦੀ ਕੱਟੀ ਆ ਇਹ। ਥੋੜ੍ਹੀ ਜਿਹੀ ਸੰਭਾਲਣ ਦੀ ਲੋੜ ਆ ਗਈ ਤੇ ਬਹੁਤ ਚੰਗੀ ਕੱਟੀ ਤਿਆਰ ਹੋ ਜੂਗੀ ਇਹ। ਤੇ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ, ਤੋਕੜ ਗੱਭਣ ਆ ਗਈ ਤੇ ਚੈੱਕ ਪਾਸ ਆ, ਮਗਰ ਕੱਟੀ ਆ, ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਕੋਹੀਨੂਰ ਬੁੱਲ ਦੀ ਹੈਗੀ ਤੇ ਬਾਕੀ ਚੰਗੇ ਦੁੱਧ ਵਾਲੀ ਹੈਗੀ ਤੇ ਆਮ ਫਾਰਮਰ ਆ, ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹੈਗੇ, ਇੱਦਾਂ ਹੀ ਪਸ਼ੂ ਰੱਖੇ ਹੋਏ ਹੈਗੇ ਤੇ ਬਾਕੀ ਸਾਂਭੀ ਬੜੀ ਚੰਗੀ ਹੈਗੀ। ਤੇ ਬਾਕੀ ਜੋ ਸਾਰੀ ਡਿਟੇਲ ਆ, ਉਹ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਜੋ ਰੇਟ ਵਗੈਰਾ ਹੋਊਗਾ, ਉਹ ਸਾਰਾ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਤੇ ਅੱਜ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਹਾਂ ਤੇ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਪਿੰਡ ਆਦਮਪੁਰਾ ਜੀ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ,
ਆਪਾਂ ਨੂੰ ਨੇੜੇ ਪਿੰਡ ਪੈ ਜਾਂਦਾ ਸਲਾਬਤਪੁਰਾ, ਇੱਧਰ ਦੀਨਾ ਸਾਹਿਬ, ਸੈਦੋਕੇ।
ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਠੀਕ ਹੈ। ਸੈਦੋ ਕੇ, ਬਾਕੀ ਦੀਨਾ ਕਾਂਗੜੇ ਆਸੇ ਪਾਸੇ ਦੇ ਪਿੰਡ ਰਹਿ ਜਾਂਦੇ ਆ ਨਾ, ਭਦੌੜ ਵੀ ਨੇੜੇ ਪੈ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਆ ਇਹ ਹਨਾ?
ਇਹ ਬਾਈ ਪਹਿਲੇ ਸੂਏ ਹੀ ਲਿਆਂਦੀ ਸੀ, ਅਸੀਂ ਮੁੱਲ ਖਰੀਦੀ ਸੀਗੀ।
ਅੱਛਾ, ਪਹਿਲੇ ਸੂਏ ਖਰੀਦੀ ਸੀਗੀ।
ਹਾਂਜੀ।
ਠੀਕ ਹੈ। ਤੇ ਹੁਣ ਇਹਦੀ ਕੀ ਕੰਡੀਸ਼ਨ ਆ ਗਈ, ਮਤਲਬ ਕਿ ਗੱਭਣ ਆ ਹੁਣ ਇਹ?
ਇਹ ਹੁਣ ਹਾਂ ਵੀਰੇ, 3 ਮਹੀਨਿਆਂ ਤੋਂ ਉੱਪਰ ਗੱਭਣ ਆ, 4 ਕੁ ਦਿਨ ਉੱਪਰ ਲੈ ਗੱਭਣ ਹੋ ਗਈ।
3 ਮਹੀਨੇ ਤੋਂ ਉੱਪਰ ਗੱਭਣ ਆ ਗਈ, ਮਤਲਬ ਵੀ ਚੌਥਾ ਮਹੀਨਾ ਲੱਗ ਗਿਆ।
ਹਾਂ, 12ਵੇਂ ਆਪਣਾ, ਹਾਂ, ਚੌਥਾ ਮਹੀਨਾ ਲੱਗ ਗਿਆ।
ਚੌਥਾ ਮਹੀਨਾ ਲੱਗ ਗਿਆ ਇਹਨੂੰ।
12ਵੇਂ ਮਹੀਨੇ ਆਪਣੇ ਦੀ 20 ਤਰੀਕ ਦੀ ਗੱਭਣ ਆ ਇਹ ਕਰਾਈ ਵੀ।
ਠੀਕ ਆ, ਚੌਥਾ ਮਹੀਨਾ ਸ਼ੁਰੂ ਆ।
ਚੌਥਾ ਸੂਆ।
ਠੀਕ ਹੈ। ਤੇ ਹੁਣ ਦੁੱਧ ਕਿੰਨਾ ਹੋਊਗਾ?
ਹੁਣ ਇਹਦੇ ਥੱਲੇ ਵੀਰੇ 8 ਕਿਲੋ ਦੁੱਧ ਹੈਗਾ।
8 ਕਿਲੋ ਆ।
ਹਾਂ ਵੀਰੇ।
ਠੀਕ ਆ, ਵੀ ਮਤਲਬ ਕਿ ਕੋਈ ਤੋਲ ਕੇ ਤਸੱਲੀ ਕਰਕੇ ਲਿਜਾ ਸਕਦਾ।
ਹੈ ਤਾਂ 8 ਤੋਂ ਬਾਹਰ ਹੀ ਆ ਬਾਈ, ਆਪਾਂ ਪਹਿਲਾਂ ਹੀ 8 ਕਿਲੋ ਦੱਸਦੇ ਆ।
ਤੇ ਹੈ 8 ਤੋਂ ਵੱਧ ਆ।
ਹਾਂ, ਹੈ ਬਾਹਰ ਹੀ ਆ।
ਜਿਉਂ ਆਪਾਂ 8 ਦੱਸਦੇ ਆ ਵੀ ਕਈ ਵਾਰੀ ਬੰਦਾ ਆ ਜੇ ਵੀ ਕੋਈ ਫਰਕ ਸ਼ਰਕ ਨਾ ਨਿਕਲੇ ਹਨਾ।
ਹਾਂ ਬਾਈ, ਕਈ ਆ ਜੇ। ਹਾਂ ਹਾਂ।
ਠੀਕ ਹੈ, ਵੀ ਤਾਂ ਆਪਾਂ 8 ਦੱਸਿਆ ਗਾ।
ਹਾਂ,
ਠੀਕ ਆ। ਤੇ ਮਿਲਦੀ ਦੋਨੇ ਟਾਈਮ ਹੀ ਆ?
ਮਿਲਦੀ ਦੋਨੇ ਟਾਈਮ ਹੀ ਆ ਵੀਰੇ।
ਠੀਕ ਹੈ। ਤੇ ਮਿਲਦੀ ਊਂ ਕਿਵੇਂ ਆ, ਬੱਚੇ ਤੇ ਮਿਲਦੀ ਹੈ ਜਾਂ ਕਿਸ ਤਰ੍ਹਾਂ?
ਬੱਚੇ ਤੇ ਮਿਲਦੀ ਆ ਵੀਰੇ, ਕੱਟੀ ਦੇ ਨਾਲ ਮਿਲਦੀ।
ਠੀਕ ਹੈ। ਇਹ ਕੱਟੀ ਹੈ ਇਹਦੀ?
ਇਹ ਕੱਟੀ ਆ, ਇਹ ਕੋਹੇਨੂਰ ਦੀ ਕੱਟੀ ਆ ਇਹ।
ਠੀਕ। ਇਹ ਕੱਟੀ ਲਕਸ਼ਮੀ ਡੇਅਰੀ ਵਾਲੇ ਦੇ ਕੋਹੇਨੂਰ ਦੀ ਹੈਗੀ।
ਹਾਂ ਵੀਰੇ, ਪਰ ਇਹ ਨਾ ਥੋੜੀ ਆਪਣੇ ਪਸ਼ੂਆਂ ਦੀ ਦੇਖ ਬਾਹਲੇ ਆ ਤੇ ਉਹਦੇ ਕਰਕੇ ਦੇਖ ਜੀ ਨਹੀਂ ਹੋਈ, ਵਿਚਾਰੀ ਬੇਟੈਲੀ ਜੀ ਹੋ ਗਈ।
ਥੋੜ੍ਹੀ ਜਿਹੀ ਲਿੱਸੀ ਆ ਨਾ ਸੰਭਾਲ ਤੋਂ ਬਗੈਰ, ਵੀ ਇਹ ਪਸ਼ੂ ਜ਼ਿਆਦੇ ਕਰਕੇ ਆ ਨਾ।
ਹਾਂ, ਸੰਭਾਲ ਨਾ ਕਰ। ਹਾਂ, ਪਸ਼ੂ ਜ਼ਿਆਦਾ ਕਰਕੇ ਹੋ ਗਈ।
ਠੀਕ ਹੈ।
ਤੇ ਇਹਨੇ ਮੱਝ ਨੇ ਬਈ ਤਾਜੀ ਨੇ ਕਿੰਨਾ ਕੁ ਦੁੱਧ ਦਿੱਤਾ ਗਾ?
ਇਹਨੇ ਵੀਰੇ ਸੱਜਰ ਸੀ ਜਦੋਂ, ਇਹਨੇ 15 ਲੀਟਰ ਤੋਂ ਬਾਹਰ ਚੱਲੀ ਹੈ ਇਹ।
ਸੱਜਰ 15 ਤੋਂ ਬਾਹਰ ਚੱਲਦੀ ਹੈਗੀ।
ਬਾਹਰ ਚੱਲਦੀ ਹੈ।
ਠੀਕ ਹੈ। ਤੇ ਹੁਣ ਇਹ ਕਿਹੜੇ ਸੂਏ ਲਈ ਗੱਭਣ?
ਇਹ ਹੁਣ ਮੇਰੇ ਮੰਨ ਲਓ ਜੀ ਚੌਥੇ ਸੂਏ ਲਈ ਗੱਭਣ ਹੋ ਗਈ।
ਤਿੰਨ ਸੂਏ ਜਾਣੀ ਆਪਣੇ ਕੋਲ ਇਹ ਸੂਈ ਵੀ ਹੈਗੀ, ਚੌਥੇ ਲਈ ਗੱਭਣ।
ਹਾਂ, ਚੌਥੇ ਲਈ ਗੱਭਣ ਹੋ ਗਈ। ਹਾਂ।
ਠੀਕ ਹੈ। ਤੇ ਬਾਕੀ ਊਂ ਕਿਵੇਂ ਆ ਚੋਣ ਚਾਣ ਦੇ ਵਿੱਚ?
ਚੋਣ ਚਾਣ ਚ ਬਹੁਤ ਧਾਰ ਬਹੁਤ ਪੋਲੀ ਆ ਬਾਈ, ਪੂਰੀ ਮੋਟੀ ਧਾਰ ਆ ਗਈ ਤੇ ਠੰਡੀ ਸੀਲ ਪੂਰੀ ਹੈਗੀ।
ਠੀਕ ਆ, ਊਂ ਠੰਡੀ ਸੀਲ ਆ? ਠੀਕ ਆ।
ਬਸ ਇੱਕ ਅਸੀਂ ਦੱਸ ਵੀ ਦਿੰਦੇ ਆ ਵੀਡੀਓ ਬਾਈ, ਇਹਦਾ ਥੋੜਾ ਜਿਹਾ ਥਣ ਘੱਟ ਆ ਮਗਰਲਾ
ਇੱਕ ਥਣ ਘੱਟ ਆ।
ਥੋੜਾ। ਹਾਂ, ਇਹ ਦੱਸਿਆ ਚੰਗਾ ਹੁੰਦਾ ਹੈਗਾ।
ਇਹ ਮੈਨੂੰ ਲੱਗਦਾ ਉਰਲਾ ਬਹਿਣੀ ਬਹਿਣੀ ਵਾਲਾ ਹੀ ਆ ਨਾ ਉਰਲੇ ਪਾਸਿਓਂ।
ਹਾਂ, ਬਹਿਣੀ ਵਾਲੀ ਹਾਂ।
ਤੇ ਧਾਰਾਂ ਦਾ ਹੀ ਫਰਕ ਆ ਕੁਛ?
ਹਾਂ, ਬਸ ਧਾਰਾਂ ਜ਼ਿਆਦਾ ਹੀ ਫਰਕ ਆ ਬਾਈ ਯਾਰ। ਆ ਦੱਸਿਆ ਚੰਗਾ, ਪਸਮਾ ਇੱਕੋ ਜਿਹਾ ਹੈਗਾ।
ਪਸਮਾ ਇੱਕੋ ਜਿਹਾ ਗਾ। ਠੀਕ ਆ, ਊਂ ਜਾਣੀ ਧਾਰਾਂ ਦਾ ਫਰਕ ਆ, ਥੋੜਾ ਹੀ ਫਰਕ ਆ ਊਂ।
ਹਾਂ, ਪਸਮਾ ਇੱਕੋ ਜਿਹਾ। ਹਾਂ, ਥੋੜਾ ਹੀ ਫਰਕ ਆ, ਪਸਮਾ ਇੱਕੋ ਜਿਹਾ ਕਰ।
ਠੀਕ ਆ, ਪਸਮਾ ਇੱਕੋ ਜਿਹਾ ਕਰਦੀ ਆ। ਠੀਕ ਆ। ਤੇ ਊਂ ਧਾਰ ਧੂਰ ਤਾਂ ਸਹੀ ਆਉਂਦੀ ਹੋਣੀ ਆ?
ਧਾਰ ਸਹੀ ਹੁੰਦੀ। ਹਾਂ, ਊਂ ਓਕੇ ਆ ਜਮਾ, ਥਾਣਾ ਹੈ ਨਹੀਂ, ਊਂ ਨਹੀਂ ਚੱਕਰ ਕੋਈ।
ਠੀਕ ਆ, ਊਂ ਜਮਾ ਓਕੇ ਆ। ਠੀਕ ਆ। ਤੇ ਮੁੱਲ ਆਪਾਂ ਕਿੰਨਾ ਕਰਦੇ ਆ ਇਹਦਾ?
ਮੁੱਲ ਇਹਦਾ ਵੀਰੇ ਦੇਣ ਲੈਣ ਵਾਲਾ ਹੀ ਆ, 85,000 ਰੁਪਈਆ ਇਹਦਾ ਮੁੱਲ ਆ, ਵਿੱਚੋਂ ਮਾਣ ਤਾਣ ਹੀ ਹੋਊ ਬਸ, ਜਾਇਜ਼ ਮੁੱਲ ਹੀ ਆਪਾਂ ਰੱਖਿਆ ਵਾ।
ਠੀਕ ਆ, 85,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਮੌਕੇ ਤੇ, ਹਨਾ?
ਹਾਂ ਬਈ, ਮੌਕੇ ਤੇ ਹੋਊ।
ਠੀਕ ਆ। ਤੇ ਬਾਈ ਜਿਹੜਾ ਇਹਦੇ ਸੀਮਨ ਲੱਗਿਆ ਵਾ, ਉਹਦਾ ਕੁਛ ਪਤਾ ਵੀ ਕਿਹੜਾ ਲੱਗਿਆ ਵਾ?
ਵੀਰੇ ਨਾਂ ਤਾਂ ਨਹੀਂ ਪਤਾ, ਮੈਂ ਤਾਂ HLDB ਦਾ ਵਧੀਆ ਸੀਵਨ ਹੀ ਲੱਗਿਆ ਵਾ, ਆਪਾਂ ਸਾਰੇ ਹੀ ਤਕਰੀਬਨ ਵਧੀਆ ਸੀਵਨ ਲਵਾਉਂਦੇ ਆਗੇ।
ਠੀਕ ਹੈ।
ਹਾਂ, ਪਰ ਉਹਦਾ ਨਾ ਉਹ ਭੁੱਲ ਗਿਆ, ਨਾ ਨੰਬਰ ਜਿਹੜਾ ਹੈਗਾ ਉਹ ਭੁੱਲ ਗਿਆ।
ਠੀਕ ਆ, ਵੀ ਉਹ ਭੁੱਲ ਗਿਆ ਵੀ ਸਟਰਾ ਨਹੀਂ ਮਤਲਬ।
ਪਸ਼ੂ ਜ਼ਿਆਦਾ ਹੋਣ ਕਰਕੇ ਪਤਾ ਨਹੀਂ ਲੱਗਿਆ, ਲਿਖਿਆ ਨਹੀਂ ਗਿਆ ਹਾਂ, ਲਿਖਿਆ ਨਹੀਂ ਗਿਆ।
ਠੀਕ ਆ, ਵੀ ਤਾਂ ਮਤਲਬ ਕਿ ਦਿਮਾਗ ਚੋਂ ਨਿਕਲ ਗਿਆ ਹਨਾ, ਸਟਰਾ ਨਹੀਂ ਸੰਭਿਆ ਹੋਣਾ।
ਹਾਂ, ਲੱਗਿਆ ਵਾ।
ਤੇ ਉਹ ਲੱਗਿਆ ਵਾ ਜਾਣੀ ਸਰਕਾਰੀ ਆ, ਹੈਂ?
ਹਾਂ, ਚੰਗਾ ਪੂਰਾ।
ਲੱਗਿਆ ਵਾ ਚੰਗਾ ਪੂਰਾ। ਠੀਕ ਆ। ਲਓ ਜੀ ਦੋਸਤੋ, ਡਿਟੇਲ ਆਪਾਂ ਸਾਰੀ ਲੈ ਲਈ ਆ, ਹੁਣ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆ। ਕਈ ਵਾਰੀ ਪਸ਼ੂ ਉੱਪਰੇ ਤੋਂ ਡਰ ਜਾਂਦਾ ਗਾ। ਬਾਡੀ ਬਣਤਰ ਦੀ ਬਹੁਤ ਚੰਗੀ ਆ, ਸਿੰਗ ਵੀ ਕੁੰਡੇ ਹੈਗੇ, ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਵੀ ਬਹੁਤ ਚੰਗੀ ਹੈਗੀ ਤੇ ਪੂਰੀ ਸੰਭੀ ਪਲੀ ਮੱਝ ਹੈਗੀ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ ਗੀ ਤੇ ਚੰਗੇ ਦੁੱਧ ਵਾਲੀ ਹੈਗੀ। ਫੇਸ ਦੀ ਕੁਆਲਿਟੀ ਵੀ ਬਹੁਤ ਸੋਹਣੀ ਹੈਗੀ, ਦੇਖ ਸਕਦੇ ਹੋ ਤੁਸੀਂ, ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਆ। ਤੇ ਬਾਕੀ ਜੋ ਥਣ ਦਾ ਸੀਗਾ ਵੀ ਇੱਕ ਥਣ 'ਚ ਥੋੜ੍ਹਾ ਜਿਹਾ ਦੁੱਧ ਘੱਟ ਆ, ਉਹ ਤੁਹਾਨੂੰ ਪਹਿਲਾਂ ਹੀ ਦੱਸਤਾ ਬਾਈ ਨੇ। ਤੇ ਕਿਉਂਕਿ ਕਈ ਵਾਰੀ ਕਿਸੇ ਨੇ ਦੂਰੋਂ ਆਉਣਾ ਹੁੰਦਾ ਹਨਾ, ਵੀ ਫਿਰ ਉਸ ਗੱਲ 'ਚ ਕੋਈ ਫਰਕ ਸ਼ਰਕ ਨਹੀਂ ਰਹਿੰਦਾ ਗਾ। ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਾਕੀ ਤੁਹਾਨੂੰ ਕੱਟੀ ਦਿਖਾ ਦਿੰਦੇ ਆਪਾਂ ਇੱਕ ਵਾਰੀ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਕੋਹੀਨੂਰ ਬੁੱਲ ਦੀ ਕੱਟੀ ਆ ਇਹ। ਥੋੜ੍ਹੀ ਜਿਹੀ ਸੰਭਾਲਣ ਦੀ ਲੋੜ ਹੈਗੀ ਤੇ ਬਹੁਤ ਚੰਗੀ ਕੱਟੀ ਤਿਆਰ ਹੋ ਜੂਗੀ ਇਹ। ਤੇ ਤੁਸੀਂ ਦੇਖ ਸਕਦੇ ਹੋ, ਇੱਧਰੋਂ ਵੀ ਦੇਖ ਸਕਦੇ ਹੋ, ਜ਼ਿਆਦਾ ਪਸ਼ੂ ਹੋਣ ਕਰਕੇ ਥੋੜ੍ਹੀ ਜਿਹੀ ਸਾਂਭ ਸੰਭਾਲ ਤਾਂ ਘੱਟ ਹੋਈ ਹੈਗੀ। ਤੇ ਤੁਸੀਂ ਇਹਦੀ ਸੇਵਾ ਕਰ ਲਈ ਤੇ ਇਹ ਬਹੁਤ ਵਧੀਆ ਕੱਟੀ ਤਿਆਰ ਹੋ ਜੂ, ਕਿਉਂਕਿ ਮਾਂ ਵੀ ਚੰਗੀ ਹੈਗੀ ਤੇ ਰਿਜ਼ਲਟ ਚੰਗਾ ਦੇਣਾ ਇਹਨੇ ਜੇ ਸਾਂਭ ਲਈ। ਤੇ ਬਾਕੀ ਵੀਡੀਓ ਕਿਵੇਂ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।